ਦੇਖੋ ਜੀ, ਆਹ ਵੱਟ ਜਾਂਦੀ ਹੈ ਸਿੱਧੀ, ਉਹ ਵੱਟ ਆ ਗਈ ਮੂਹਰੇ ਚਿੱਟੀ ਚਿੱਟੀ। ਇੱਧਰ 2 ਕਿੱਲੇ ਇਹ ਕੂੰਜੇ ਤੋਂ ਲੈ ਕੇ 2 ਕਿੱਲੇ ਉਧਰ ਨੂੰ ਚਲੇ ਗਏ, ਉੱਥੋਂ ਫਿਰ 2 ਕਿੱਲੇ ਇੱਧਰ ਨੂੰ ਆ ਗਈ। 4 ਕਿੱਲੇ ਆਹ ਜੀ ਚੌਰਸ ਘੇਰਾ, ਫਿਰ ਹੋ ਚਲੀ ਗਈ ਸਿੱਧਾ ਖਾਲ। ਠੀਕ ਹੈ ਜੀ, ਇੱਦਾਂ ਘੁੰਮ ਕੇ ਆਹ ਸਾਰੀ ਉਹ ਜਿੱਥੇ ਸਾਹਮਣੇ, ਉਹ ਜਿੱਥੇ ਛੋਟੇ ਛੋਟੇ ਦਰਖਤ ਆ ਲਾਏ ਹੋਏ, ਠੀਕ ਹੈ ਜੀ, ਉੱਧਰ ਚਲੀ ਗਈ, ਉੱਧਰ ਫਿਰ ਉਹ ਮੋਟਰ ਤੱਕ ਚਲੀ ਗਈ, ਇੱਧਰੋਂ ਫਿਰ ਆਹ ਮੋਟਰ ਵਿੱਚ ਆ ਗਈ ਆਪਣੀ। ਆਹ ਇਹ ਦੂਜੀ ਮੋਟਰ ਆ, ਆਹ ਦੋ ਮੋਟਰਾਂ, ਆਹ ਕਿੱਲਾ ਮਗਰੋਂ ਪਛੇਤਾ ਲਾਇਆ ਪਨੀਰੀ ਵਾਲਾ ਸਾਰਾ। ਬਾਕੀ ਸਾਰਾ ਜੇ ਇੱਥੋਂ ਦਿਖਾਈਏ, ਆਹ ਮੋਟਰ ਤੋਂ ਥੋੜ੍ਹੀ ਜਿਹੀ ਇੱਧਰ ਨੂੰ ਵੱਟ ਚਲੀ ਗਈ, ਉੱਚਾ ਉੱਚਾ ਝੋਨਾ, ਉੱਥੋਂ ਪਰੇ ਕਿੱਲਾ ਪਰੇ ਨੂੰ ਜਾ ਕੇ ਉਹ ਸਾਹਮਣੇ ਐਂ ਘੁੰਮ ਕੇ ਉਹ ਮੋਟਰ ਵੱਲ ਨੂੰ ਚਲਿਆ ਗਿਆ ਝੋਨਾ। ਇੱਕ ਸਾਰ ਕੰਧ ਵਰਗੀ ਫਸਲ ਖੜ੍ਹੀ ਆ ਜੀ, ਠੀਕ ਹੈ ਜੀ। ਤੇ ਸਿੱਧੀ ਹੋ ਇੱਕ ਕਿੱਲਾ ਪਰੇ ਨੂੰ ਹੋ ਜਿਹੜਾ ਦੀਂਹਦਾ ਟੱਕ ਜਿਹਾ ਪਿਆ, ਉਹ ਤੋਂ ਉੱਚਾ ਉੱਚਾ ਹੋ ਸਾਹਮਣੇ ਉੱਥੋਂ ਤੱਕ ਚਲਿਆ ਗਿਆ। ਤੇ ਆਹ ਸਾਰੀ ਐਂ। ਹਾਂ ਜੀ, ਆਹ ਦੇਖੋ, ਆਹ ਸਾਹਮਣੇ ਸਿੱਧਾ ਰਸਤਾ ਉਹਦਾ ਮੋਟਰ ਤੇ ਸਿੱਧਾ। ਆਹ ਸਾਹਮਣੇ ਸੜਕ ਆ ਜੀ, ਉਹ ਸਾਹਮਣੇ ਸੜਕ ਆ, ਉਹ ਸੜਕ ਤੇ ਮੋਟਰਸਾਈਕਲ ਜਾਂਦਾ ਸਾਹਮਣੇ, ਉਹ ਮੋਟਰਸਾਈਕਲ ਸੜਕ ਤੇ ਜਾਂਦਾ। ਆਹ ਮੋਟਰ ਆ, ਕੋਲੋਂ ਕੋਲੀ ਮੋਟਰ ਆ, ਕਿੱਲੇ ਦੇ ਫਾਸਲੇ ਨਾਲ ਇੱਕ ਮੋਟਰ ਆ ਬਾਈ ਬੋਰ ਵਾਲੀ। ਠੀਕ ਹੈ ਜੀ। ਚੌਰਸ ਘੇਰਾ 12 ਕਿੱਲੇ, 2 ਕਿੱਲੇ ਆਏ ਨੂੰ ਤੇ 6 ਕਿੱਲੇ ਆਏ ਨੂੰ, ਜਮਾਂ ਚੌਰਸ ਪਿਆ 36 40। ਹੋਰ ਆ ਵੀ ਕੋਈ ਵਿੰਗ ਬਾਲ ਨਹੀਂ, ਕੋਈ ਉੱਚੀ ਨੀਵੀਂ ਨਹੀਂ, ਕੁਛ ਨਹੀਂ, ਪੱਧਰ ਥਾਲੀ ਮਾਰਵੀਂ ਵਾਹਣ ਆ ਜੀ, ਐਨ ਓਕੇ ਦੀ ਰਿਪੋਰਟ ਆ ਫਸਲ। ਆ ਦੇਖ ਲਓ, ਅੱਜ ਅਜੇ 26 ਤਰੀਕ ਹੋਈ ਆ, 26/7/2025। ਆ ਦੇਖ ਲਓ, 40 ਦਿਨਾਂ ਦੀ ਫਸਲ ਹੋਈ ਆ ਜੀ।